ਬਹੁਤ ਸਾਰੇ ਲੋਕ ਇਹ ਕਹਿੰਦੇ ਸੁਣੇ ਆ ਅਸੀਂ ਵੀ ਹਵਨ ਤਾਂ ਕਰਾਇਆ, ਸਹੀ ਵਿਧੀ ਵੀ ਇਸਤੇਮਾਲ ਕੀਤੀ, ਪਰ ਉਸ ਦਾ ਫਲ ਨਹੀਂ ਮਿਲਦਾ।
ਕਿਸੇ ਵੀ ਕੰਮ ਨੂੰ ਕਰਨ ਵਾਸਤੇ ਗੀਤਾ ਦੇ ਵਿੱਚ ਸ਼ਲੋਕ ਆਂਦਾ ਹੈ ਕਿ ਯਹ ਸ਼ਾਸਤਰਮ ਵਿਧਿਮੁਤਸృਜ्य ਵਰਤਤੇ ਕਾਮਕਾਰਤः, ਨਾ ਸ ਸਿੱਧਿਮਵਾਪਨੋਤੀ ਨਾ ਸੁਖਮ ਨਾ ਪਰਮ ਗਤਿ। ਕਿ ਅਗਰ ਕੋਈ ਕੰਮ ਵਿਧੀ ਨਾਲ ਨਹੀਂ ਹੁੰਦਾ, ਸ਼ਾਸਤਰ ਵਿਧੀ ਨੂੰ ਛੱਡ ਕੇ ਕੀਤਾ ਜਾਂਦਾ ਹੈ, ਤਾਂ ਉਸਦਾ ਨਾ ਕੋਈ ਫਲ ਹੈ, ਨਾ ਉਹਦੇ ਨਾਲ ਕੋਈ ਸੁੱਖ ਮਿਲਦਾ ਹੈ, ਨਾ ਕੋਈ ਗਤੀ ਪ੍ਰਾਪਤ ਹੁੰਦੀ ਹੈ। ਹਵਨ ਕਰਨ ਵੇਲੇ ਅਗਨੀਵਾਸ ਦੇਖਣਾ ਬਹੁਤ ਜ਼ਰੂਰੀ ਹੈ। ਅਗਨੀਵਾਸ ਤਿੰਨ ਤਰ੍ਹਾਂ ਦਾ ਹੁੰਦਾ, ਜਾਂ ਉਹ ਆਕਾਸ਼ 'ਚ ਹੁੰਦਾ, ਜਾਂ ਪਾਤਾਲ 'ਚ, ਜਾਂ ਧਰਤੀ 'ਚ। ਜਿਹੜੀ ਹਵਨ ਵਾਲੀ ਅਗਨੀ ਹੈ, ਉਹ ਧਰਤੀ ਉੱਤੇ ਉਸੇ ਦਿਨ ਹੁੰਦੀ ਹੈ ਜਦ ਆਪਾਂ ਕੈਲਕੂਲੇਸ਼ਨ ਨਾਲ ਦੇਖਦੇ ਹਾਂ ਕਿ ਅਗਨੀ ਦਾ ਵਾਸ ਧਰਤੀ ਤੇ ਹੈ।
ਮਤਲਬ ਜਿਹੜੀ ਅਗਨੀ ਹਵਨ ਕੁੰਡ ਦੇ ਵਿੱਚ ਪ੍ਰਜਵਲਿਤ ਕੀਤੀ ਜਾਂਦੀ ਹੈ, ਜਲਾਈ ਜਾਂਦੀ ਹੈ, ਉਸ ਨੂੰ ਅਗਨੀਵਾਸ ਕਹਿੰਦੇ ਆ। ਤੇ ਮੈਨੂੰ ਇਹ ਨਹੀਂ ਪਤਾ ਕਿ ਹਵਨ ਦਾ ਮਹੂਰਤ ਕੱਢਣਾ ਹੈ। ਮਹੂਰਤ ਅਸੀਂ ਪੁੱਛਦੇ ਹਾਂ ਬ੍ਰਾਹਮਣ ਤੋਂ ਕਿ ਜੀ ਮਹੂਰਤ ਕੱਢ ਦਿਓ। ਕਈ ਵਾਰ ਇਹ ਹੁੰਦਾ ਹੋਊਗਾ ਵੀ ਬ੍ਰਾਹਮਣ ਜਿਹੜੇ ਹੈਗੇ ਆ, ਉਹ ਮਹੂਰਤ ਕੱਢ ਦਿੰਦੇ ਹਵਨ ਦਾ, ਪਰ ਅਗਨੀਵਾਸ ਦਾ ਮਹੂਰਤ ਨਹੀਂ ਕੱਢਦੇ।
ਕਈ ਵਾਰ ਬੰਦਾ ਕਹਿੰਦਾ ਵੀ ਮੈਂ ਤਾਂ ਇਸ ਦਿਨ ਫ੍ਰੀ ਹਾਂ ਜੀ, ਮੇਰਾ ਇਸ ਦਿਨ ਹਵਨ ਕਰ ਦੋ, ਮੇਰਾ ਪਾਠ ਇਸ ਦਿਨ ਸੰਪੰਨ ਕਰ ਦੋ। ਤਾਂ ਉੱਥੇ ਉਹ ਬ੍ਰਾਹਮਣ ਨੂੰ ਨਾ ਪੁੱਛ ਕੇ ਜਾਂ ਉਸਕੀ ਨਾ ਸੁਣ ਕੇ ਆਪਣੇ ਆਪ ਦਿਨ ਕੱਢਦਾ ਹੈ। ਉੱਥੇ ਕਈ ਵਾਰ ਅਗਨੀ ਕਾ ਵਾਸ ਨਾ ਹੋਣ ਕਰਕੇ ਉਹਨੂੰ ਉਸਕਾ ਫਲ ਪ੍ਰਾਪਤ ਨਹੀਂ ਹੁੰਦਾ।
ਪਤਾਲ, ਪ੍ਰਿਥਵੀ ਤੇ ਆਕਾਸ਼, ਇਸ ਦਾ ਕੀ ਵਰਣਨ?
ਦੇਖੋ, ਜਦ 0 ਜਾਂ 3 ਆਪਣੇ ਕੋਲ ਆਏਗਾ ਤਾਂ ਅਗਨੀਵਾਸ ਪ੍ਰਿਥਵੀ ਤੇ ਹੈ, ਜਦ ਆਪਣੇ ਕੋਲ 1 ਆਏਗਾ ਤਾਂ ਆਕਾਸ਼ ਤੇ ਹੈ, ਅਗਰ 2 ਆਏਗਾ ਤਾਂ ਪਾਤਾਲ 'ਚ ਹੈ।
ਮਤਲਬ ਕਰ ਰਹੇ ਆਪਾਂ ਹਵਨ, ਪਰ ਉਹਦੇ ਨਾਲ ਜੇਕਰ ਸਹੀ ਅਗਨੀਵਾਸ ਨਹੀਂ ਹੋਇਆ ਤੇ ਧਨ ਦੀ ਹਾਨੀ ਹੋ ਸਕਦੀ ਹੈ,
ਪ੍ਰਾਣ ਹਾਨੀ ਹੋ ਸਕਦੀ ਹੈ।
Arth TV Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਦੋਸਤੋ, ਗੱਲ ਕਰ ਲਈਏ, ਬਹੁਤ ਸਾਰੇ ਲੋਕਾਂ ਦੇ ਮਨ ਦੇ ਵਿੱਚ ਇਹ ਗੱਲ ਆਉਂਦੀ ਹੈ ਕਿ ਉਹ ਬੜਾ ਜਿਹੜਾ ਦਾਨ ਪੁੰਨ ਕਰਦੇ ਆ, ਹਵਨ ਕਰਦੇ ਆ, ਪਰ ਉਹਨਾਂ ਨੂੰ ਉਸ ਦਾ ਸਹੀ ਕਹਿ ਲਈਏ ਕਿ ਫਲ ਜਿਹੜਾ ਹੈ ਉਹ ਨਸੀਬ ਨਹੀਂ ਹੁੰਦਾ। ਕਈ ਵਾਰ ਲੋਕ ਕਹਿੰਦੇ ਆ ਕਿ ਸਾਨੂੰ ਕਿਸੇ ਬ੍ਰਾਹਮਣ ਵੱਲੋਂ ਦੱਸਿਆ ਗਿਆ ਕਿ ਇਹ ਤੁਸੀਂ ਹਵਨ ਕਰੋ ਤੇ ਤੁਹਾਨੂੰ ਫਲ ਮਿਲੇਗਾ। ਹਵਨ ਕੀਤਾ ਜਾਂਦਾ ਹੈ, ਪੂਰੀ ਵਿਧੀ ਨਾਲ ਕੀਤਾ ਜਾਂਦਾ ਹੈ, ਪਰ ਉਸ ਦਾ ਫਲ ਨਹੀਂ ਮਿਲਦਾ। ਇਹ ਬੜੀ ਵਾਰ ਵੇਖਣ ਨੂੰ ਮਿਲਿਆ। ਇਸ ਦੇ ਪਿੱਛੇ ਕਾਰਨ ਕੀ ਹੈ? ਅਸਲ ਦੇ ਵਿੱਚ ਇਹਦੇ ਪਿੱਛੇ ਬਹੁਤ ਸਾਰੇ ਕਾਰਨ ਹੁੰਦੇ ਆ, ਪਰ ਇੱਕ ਮੁੱਖ ਕਾਰਨ ਹੁੰਦਾ ਅਗਨੀਵਾਸ ਦਾ। ਅਗਨੀਵਾਸ ਕੀ ਹੈ, ਇਸ ਦਾ ਕੀ ਫਲ ਹੁੰਦਾ, ਇਸ ਦੇ ਵਿੱਚ ਕੀ ਤਾਕਤ ਹੁੰਦੀ ਹੈ ਤੇ ਕਿਵੇਂ ਨਿਕਲਦਾ, ਇਹ ਬਹੁਤ ਸਾਰੇ ਸਵਾਲ ਤੁਹਾਡੇ ਜ਼ਿਹਨ ਦੇ ਵਿੱਚ ਆ ਗਏ ਹੋਣੇ ਆ। ਇਹਨਾਂ ਸਾਰੇ ਸਵਾਲਾਂ ਦੇ ਜਵਾਬ ਲਈ ਸਾਡੇ ਨਾਲ ਅੱਜ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਨੇ ਪੰਡਤ ਜੀ ਸੁਸ਼ੀਲ ਸੇਮਵਾਲ ਜੀ। ਬਹੁਤ ਬਹੁਤ ਸਵਾਗਤ ਹੈ।
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ। ਪੰਡਤ ਜੀ, ਜਿਸ ਤਰ੍ਹਾਂ ਅਸੀਂ ਗੱਲ ਕਰ ਰਹੇ ਹਾਂ, ਬਹੁਤ ਸਾਰੇ ਲੋਕ ਇਹ ਕਹਿੰਦੇ ਸੁਣੇ ਆ ਅਸੀਂ ਵੀ ਹਵਨ ਤਾਂ ਕਰਾਇਆ, ਸਹੀ ਵਿਧੀ ਵੀ ਇਸਤੇਮਾਲ ਕੀਤੀ, ਪਰ ਉਸ ਦਾ ਫਲ ਨਹੀਂ ਮਿਲਦਾ। ਤੁਸੀਂ ਕਹਿੰਦੇ ਹੋ ਕਿ ਅਗਨੀਵਾਸ ਇੱਕ ਐਸਾ ਕਹਿ ਲਈਏ ਸਿਸਟਮ ਹੈ ਕਿ ਉਸ ਤੋਂ ਬਿਨਾਂ ਕਿਸੇ ਵੀ ਹਵਨ ਦਾ ਫਲ ਨਹੀਂ ਮਿਲੇਗਾ। ਸਭ ਤੋਂ ਪਹਿਲਾਂ ਸਾਡੇ ਦਰਸ਼ਕ ਜਾਣਨਾ ਚਾਹਣਗੇ ਕਿ ਅਗਨੀਵਾਸ ਕੀ ਹੈ।
ਦੇਖੋ, ਸਭ ਤੋਂ ਪਹਿਲਾਂ ਮੈਂ ਦੱਸਦਾ ਵਿਧੀ ਕੀ ਹੈ।
ਕਿਸੇ ਵੀ ਕੰਮ ਨੂੰ ਕਰਨ ਵਾਸਤੇ ਗੀਤਾ ਦੇ ਵਿੱਚ ਸ਼ਲੋਕ ਆਂਦਾ ਹੈ ਕਿ ਯਹ ਸ਼ਾਸਤਰਮ ਵਿਧਿਮੁਤਸృਜ्य ਵਰਤਤੇ ਕਾਮਕਾਰਤः, ਨਾ ਸ ਸਿੱਧਿਮਵਾਪਨੋਤੀ ਨਾ ਸੁਖਮ ਨਾ ਪਰਮ ਗਤਿ। ਕਿ ਅਗਰ ਕੋਈ ਕੰਮ ਵਿਧੀ ਨਾਲ ਨਹੀਂ ਹੁੰਦਾ, ਸ਼ਾਸਤਰ ਵਿਧੀ ਨੂੰ ਛੱਡ ਕੇ ਕੀਤਾ ਜਾਂਦਾ ਹੈ, ਤਾਂ ਉਸਕਾ ਨਾ ਕੋਈ ਫਲ ਹੈ, ਨਾ ਉਹਦੇ ਨਾਲ ਕੋਈ ਸੁੱਖ ਮਿਲਦਾ ਹੈ, ਨਾ ਕੋਈ ਗਤੀ ਪ੍ਰਾਪਤ ਹੁੰਦੀ ਹੈ। ਲੇਕਿਨ ਆਪਾਂ ਕਰਦੇ ਹਾਂ, ਕੋਈ ਵਿਧੀ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਦੇ ਚੋਂ ਆਪਾਂ ਅਗਨੀਵਾਸ ਨੂੰ ਛੱਡ ਦਿੰਦੇ ਹਾਂ। ਹਵਨ ਕਰਨ ਵੇਲੇ ਅਗਨੀਵਾਸ ਦੇਖਣਾ ਬਹੁਤ ਜ਼ਰੂਰੀ ਹੈ। ਅਗਨੀਵਾਸ ਤਿੰਨ ਤਰ੍ਹਾਂ ਦਾ ਹੁੰਦਾ, ਜਾਂ ਉਹ ਆਕਾਸ਼ 'ਚ ਹੁੰਦਾ, ਜਾਂ ਪਾਤਾਲ 'ਚ, ਜਾਂ ਧਰਤੀ 'ਚ। ਜਿਸ ਦਿਨ ਅਗਨੀਵਾਸ ਧਰਤੀ ਤੇ ਹੈ, ਉਸੇ ਦਿਨ ਆਪਣਾ ਸੰਕਲਪ ਕੀਤਾ ਹੋਇਆ ਜਿਹੜਾ ਹਵਨ ਹੈ ਉਹ ਸਫਲ ਹੁੰਦਾ ਹੈ, ਕਿਉਂਕਿ ਉਸੇ ਦਿਨ ਉਹ ਆਹੂਤੀ ਜੋ ਹੈ ਦੇਵਤਾਵਾਂ ਨੂੰ ਪ੍ਰਾਪਤ ਹੁੰਦੀ ਹੈ। ਕਿਉਂਕਿ ਜੋ ਅਗਨੀ ਹੈ ਉਹ ਕਈ ਤਰ੍ਹਾਂ ਦੀ ਦੱਸੀ ਗਈ ਹੈ। ਜਿਹੜੀ ਹਵਨ ਵਾਲੀ ਅਗਨੀ ਹੈ ਉਹ ਧਰਤੀ ਉੱਤੇ ਉਸੇ ਦਿਨ ਹੁੰਦੀ ਹੈ ਜਦ ਆਪਾਂ ਕੈਲਕੂਲੇਸ਼ਨ ਨਾਲ ਦੇਖਦੇ ਹਾਂ ਕਿ ਅਗਨੀ ਦਾ ਵਾਸ ਧਰਤੀ ਤੇ ਹੈ। ਇਹਨੂੰ ਆਪਾਂ ਕੈਲਕੂਲੇਟ ਕਰਕੇ ਪਤਾ ਕਰਦੇ ਹੁੰਦੇ ਹਾਂ।
ਮਤਲਬ ਜਿਹੜੀ ਅਗਨੀ ਹਵਨ ਕੁੰਡ ਦੇ ਵਿੱਚ ਪ੍ਰਜਵਲਿਤ ਕੀਤੀ ਜਾਂਦੀ ਹੈ, ਜਲਾਈ ਜਾਂਦੀ ਹੈ, ਉਸ ਨੂੰ ਅਗਨੀਵਾਸ ਕਹਿੰਦੇ ਆ।
ਉਸ ਨੂੰ ਅਗਨੀ ਕਹਿੰਦੇ ਆ। ਉਸ ਦਾ ਵਾਸ ਜਦ ਧਰਤੀ ਤੇ ਹੁੰਦਾ ਹੈ, ਤਾਂ ਹੀ ਉਹ ਪ੍ਰਜਵਲਿਤ ਕੀਤੀ ਜਾਂਦੀ ਹੈ। ਪ੍ਰਜਵਲਿਤ ਆਪਾਂ ਅਗਨੀ ਕਰਾਂਗੇ, ਅਗਨੀ ਹੋ ਜਾਏਗੀ, ਲੇਕਿਨ उस अग्नि का क्या प्रकार है? देखो, जो हवन की अग्नि है उसके ਬਾਰੇ ਦੱਸਿਆ ਗਿਆ, चत्वारि शृंगा, ਚਾਰ ਸਿੰਗ ਵਾਲੀ, त्रयो अस्य पादा, तीन पैर वाली, सप्त हस्तासु, सात हाथ वाली, शांडिल्य गोत्र, शांडिल्य गोत्र की अग्नि है, शांडिल्यास्थित देवलेति भूमि माता वरुण पिता, भूमि उसकी माता है, वरुण देव उसके पिता है। उस अग्नि ਨੂੰ जो है हवन की अग्नि ਮੰਨਿਆ ਜਾਂਦਾ ਹੈ। उसके अलावा बहुत सारी अग्नियां का वर्णन जो है अपने शास्त्ਰਾਂ 'ਚ ਮਿਲਦਾ ਹੈ, ਲੇਕਿਨ ਹਵਨ ਕੀ ਅਗਨੀ ਜਿਸ ਦਿਨ ਧਰਤੀ ਤੇ ਕੈਲਕੂਲੇਟ ਕੀਤੀ ਗਈ ਹੈ, ਉਸੇ ਦਿਨ ਉਹ ਹਵਨ का फल देਗੀ।
ਬਹੁਤ ਸਾਰੇ ਲੋਕ ਫਿਰ ਇਸ ਗੱਲ ਤੇ ਮਤਲਬ ਸਮਝ ਨਹੀਂ ਰੱਖਦੇ ਮੈਨੂੰ ਲੱਗਦਾ, ਕਿਉਂਕਿ ਜਦੋਂ ਕੋਈ ਮਹੂਰਤ ਕਢਾਉਣ ਜਾਂਦਾ, ਦੇਖੋ ਆਮ ਬੰਦੇ ਨੂੰ, ਮੈਂ ਕਿਸੇ ਤੇ ਹਵਨ ਕਰਨਾ ਹੈ, ਕਰਵਾਉਣਾ ਹੈ ਹਵਨ, ਤੇ ਮੈਨੂੰ ਇਹ ਨਹੀਂ ਪਤਾ ਕਿ ਹਵਨ ਦਾ ਮਹੂਰਤ ਕੱਢਣਾ ਹੈ। ਮਹੂਰਤ ਅਸੀਂ ਪੁੱਛਦੇ ਹਾਂ ਬ੍ਰਾਹਮਣ ਤੋਂ ਕਿ ਜੀ ਮਹੂਰਤ ਕੱਢ ਦਿਓ। ਕਈ ਵਾਰ ਇਹ ਹੁੰਦਾ ਹੋਊਗਾ ਵੀ ਬ੍ਰਾਹਮਣ ਜਿਹੜੇ ਹੈਗੇ ਆ ਉਹ ਮਹੂਰਤ ਕੱਢ ਦਿੰਦੇ ਹਵਨ ਦਾ, ਪਰ ਅਗਨੀਵਾਸ ਦਾ ਮਹੂਰਤ ਨਹੀਂ ਕੱਢਦੇ।
ਨਹੀਂ, ਦੇਖੋ, ਜੋ ਬ੍ਰਾਹਮਣ ਹਵਨ ਕਰਨ ਦਾ ਦਿਨ ਦੇਖੇਗਾ, ਉਹ ਅਗਨੀਵਾਸ ਜ਼ਰੂਰ ਦੇਖਦਾ ਹੈ। ਲੇਕਿਨ ਕਈ ਅਪਵਾਦ ਵੀ ਹੁੰਦੇ ਇਸ 'ਚ ਵੀ ਕਦ ਕਦ ਨਹੀਂ ਦੇਖਣਾ ਹੈ। ਕੁਝ ਹਵਨ ਐਸੇ ਹੈ ਉਹਨਾਂ 'ਚ ਅਗਨੀਵਾਸ ਨਹੀਂ ਦੇਖਿਆ ਜਾਂਦਾ, ਲੇਕਿਨ ਮੋਸਟਲੀ ਜੋ ਹੈ ਬ੍ਰਾਹਮਣ ਨੂੰ ਦਿਨ ਪੁੱਛੋਗੇ ਤਾਂ ਉਹ ਜ਼ਰੂਰ ਅਗਨੀਵਾਸ ਦੇਖ ਕੇ ਤੁਹਾਨੂੰ ਦਿਨ ਦੇਗਾ। ਲੇਕਿਨ ਕਈ ਵਾਰ ਬੰਦਾ ਕਹਿੰਦਾ ਵੀ ਮੈਂ ਤਾਂ ਇਸ ਦਿਨ ਫ੍ਰੀ ਹਾਂ ਜੀ, ਮੇਰਾ ਇਸ ਦਿਨ ਹਵਨ ਕਰ ਦੋ, ਮੇਰਾ ਪਾਠ ਇਸ ਦਿਨ ਸੰਪੰਨ ਕਰ ਦੋ, ਤਾਂ ਉੱਥੇ ਉਹ ਬ੍ਰਾਹਮਣ ਨੂੰ ਨਾ ਪੁੱਛ ਕੇ ਜਾਂ ਉਸਕੀ ਨਾ ਸੁਣ ਕੇ ਆਪਣੇ ਆਪ ਦਿਨ ਕੱਢਦਾ ਹੈ। ਉੱਥੇ ਕਈ ਵਾਰ ਅਗਨੀ ਦਾ ਵਾਸ ਨਾ ਹੋਣ ਕਰਕੇ ਉਹਨੂੰ ਉਸਕਾ ਫਲ ਪ੍ਰਾਪਤ ਨਹੀਂ ਹੁੰਦਾ।
ਤੁਸੀਂ ਕਿਹਾ ਵੀ ਬਹੁਤ ਸਾਰੀ ਥਾਵਾਂ ਦੇ ਉੱਤੇ ਅਗਨੀਵਾਸ ਜਿਹੜਾ ਕੱਢਣਾ ਪੈਂਦਾ, ਪਰ ਕਈ ਥਾਵਾਂ ਤੇ ਅਗਨੀਵਾਸ ਨਹੀਂ ਕੱਢਣਾ ਪੈਂਦਾ। ਜਿਨ੍ਹਾਂ ਤੇ ਨਹੀਂ ਕੱਢਣਾ ਪੈਂਦਾ, ਉਹ ਵੀ ਦੱਸ ਦਿਓ ਦਰਸ਼ਕਾਂ ਨੂੰ ਸਾਡੇ।
ਦੇਖੋ, ਉਸਕਾ ਸ਼ਲੋਕ ਆਂਦਾ ਹੈ, ਵਿਵਾਹ ਯਾਤਰਾ ਵਰਤ ਗੋਚਰੇਸ਼ੁ ਚੂੜੋਪਵੀਤੇ ਗ੍ਰਹਿ ਯੁਗਾਦੌ ਦੁਰਗ ਵਿਧਾਨੇ ਚ ਸੁਤ ਪ੍ਰਸੂਤੌ ਨੈਵ ਅਗਨੀਚਕਰਮ ਪ੍ਰਚਿੰਤਨੀਯਮ। ਇਸ ਚ ਆਂਦਾ ਹੈ ਵਿਵਾਹ ਯਾਤਰਾ ਵਰਤ ਗੋਚਰੇਸ਼ੁ। ਕਹਿੰਦੇ ਵਿਵਾਹ ਕਾ ਜੋ ਹਵਨ ਹੁੰਦਾ ਹੈ, ਵਿਵਾਹ ਕੇ ਟਾਈਮ ਵੀ ਆਪਾਂ ਅਗਨੀ ਪ੍ਰਜਵਲਿਤ ਕਰਦੇ ਹਾਂ, ਉਹ ਅਗਨੀ ਦੂਸਰੀ ਹੈ। ਉੱਥੇ ਅਗਨੀ ਕਾ ਵਾਸ ਧਰਤੀ ਤੇ ਕੈਲਕੂਲੇਟ ਨਹੀਂ ਕਰਿਆ ਜਾਂਦਾ। ਉੱਥੇ ਆਪਾਂ ਨਕਸ਼ਤਰ ਦੇਖਦੇ ਹਾਂ ਕਿ ਇਸ 'ਚ ਵਿਆਹ ਹੋ ਸਕਦਾ ਹੈ ਕਿ ਨਹੀਂ ਹੋ ਸਕਦਾ ਹੈ। ਯਾਤਰਾ, ਆਪਾਂ ਤੀਰਥ ਯਾਤਰਾ ਤੇ ਜਾਂਦੇ ਹਾਂ, ਉਹਦਾ ਕੋਈ ਮਹੂਰਤ ਨਹੀਂ ਹੁੰਦਾ ਵੀ ਆਪਾਂ ਕਦ ਤੀਰਥ ਯਾਤਰਾ ਤੇ ਜਾਵਾਂਗੇ, ਉੱਥੇ ਕਿਆ ਆਪਾਂ ਕਰਾਂਗੇ, ਪੂਜਨ ਕਰਾਂਗੇ, ਹਵਨ ਕਰਾਂਗੇ। ਉੱਥੇ ਆਪਾਂ ਹਵਨ ਕਰ ਸਕਦੇ ਹਾਂ, ਉਹਦਾ ਕੋਈ ਵੀ ਦੋਸ਼ ਨਹੀਂ ਮੰਨਿਆ ਗਿਆ ਹੈ।
ਵਰਤ ਗੋਚਰੇਸ਼ੁ, ਆਪਾਂ ਕਈ ਵਾਰ ਕੋਈ ਸੰਕਲਪ ਲੈ ਲੈਂਦੇ ਵੀ ਹਰ ਸੰਕ੍ਰਾਂਤੀ ਕਾ ਮੈਂ ਹਵਨ ਕਰੂੰਗਾ, ਹਰ ਪੂਰਨਿਮਾ ਕਾ ਹਵਨ ਕਰੂੰਗਾ, ਜਾਂ ਹਰ ਰੋਜ਼ ਕੋਈ ਹਵਨ ਕਰਦਾ ਹੈ, ਅਗਨੀਹੋਤਰ ਕਰਦਾ ਹੈ, ਤਾਂ ਉਸਕੇ ਵਾਸਤੇ ਅਗਨੀ ਕਾ ਵਾਸ ਨਹੀਂ ਦੇਖਿਆ ਜਾਂਦਾ।
ਜੀ।
ਚੂੜੋਪਵੀਤੇ ਗ੍ਰਹਿਣੇ ਯੁਗਾਦੌ, ਚੂੜਾ ਪਵੀਤ ਸੰਸਕਾਰ, ਯੱਗਯੋਪਵੀਤ ਸੰਸਕਾਰ, ਇਹਦੇ ਚ ਆਪਣੇ 16 ਸੰਸਕਾਰ ਆ ਜਾਂਦੇ ਆ। ਇਹਦੇ ਵਿੱਚ ਆਪਾਂ ਅਗਨੀ ਕਾ ਵਾਸ ਨਾ ਦੇਖੀਏ, ਫਿਰ ਵੀ ਉਹ ਹਵਨ ਸਫਲ ਹੁੰਦਾ ਹੈ। ਗ੍ਰਹਿਣੇ ਯੁਗਾਦੌ, ਗ੍ਰਹਿਣ ਕਾ ਕਾਲ, ਗ੍ਰਹਿਣ ਕਾਲ ਦੇ ਵਿੱਚ ਜੋ ਲੋਕ ਹਵਨ ਕਰਦੇ ਹੈ, ਉਸਕੇ ਵਿੱਚ ਅਗਨੀ ਕਾ ਵਾਸ ਨਹੀਂ ਦੇਖਿਆ ਜਾਂਦਾ। ਯੁਗਾਦੌ ਕਹਿੰਦੇ ਯੁਗ ਕੀ ਆਦਿ ਤਿਥੀ ਨੂੰ, ਜਿਹਨੂੰ ਆਪਾਂ ਅਕਸ਼ੈ ਤ੍ਰਿਤੀਆ ਕਹਿੰਦੇ ਹਾਂ। ਹਾਂਜੀ। ਅਕਸ਼ੈ ਤ੍ਰਿਤੀਆ ਵਾਲੇ ਦਿਨ ਹਵਨ ਕਰਨ ਚ ਅਗਨੀ ਕਾ ਵਾਸ ਨਹੀਂ ਦੇਖਿਆ ਜਾਂਦਾ। ਦੁਰਗ ਵਿਧਾਨੇ ਚ ਸੁਤ ਪ੍ਰਸੂਤੋ, ਦੁਰਗ ਵਿਧਾਨ ਕਹਿੰਦੇ ਮਕਾਨ ਕਾ ਗ੍ਰਹਿ ਪ੍ਰਵੇਸ਼ ਹੁੰਦਾ ਹੈ, ਕਿਲੇ ਕੀ ਸੰਰਚਨਾ ਹੁੰਦੀ ਹੈ, ਮਕਾਨ ਕੀ ਹੁੰਦੀ ਹੈ, ਤਾਂ ਉਹ ਗ੍ਰਹਿ ਪ੍ਰਵੇਸ਼ ਚ ਅਗਨੀ ਕਾ ਵਾਸ ਨਹੀਂ ਦੇਖਿਆ ਜਾਂਦਾ, ਉਸ ਚ ਪ੍ਰਵੇਸ਼ ਵਾਲੇ ਮਹੂਰਤ ਹੋਣੇ ਜ਼ਰੂਰੀ ਹੈ।
ਜੀ।
ਤੇ ਸੁਤ ਪ੍ਰਸੂਤੋ, ਜਦ ਬੱਚਾ ਪੈਦਾ ਹੁੰਦਾ ਤਾਂ ਉਸਕਾ ਆਪਾਂ 11ਵੇਂ ਦਿਨ, 21ਵੇਂ ਦਿਨ ਹਵਨ ਕਰਦੇ ਹਾਂ, ਉਹਦੇ ਵਿੱਚ ਆਪਾਂ ਨੂੰ ਅਗਨੀਵਾਸ ਦੇਖਣ ਕੀ ਜ਼ਰੂਰਤ ਨਹੀਂ ਹੁੰਦੀ। ਇਸਕੇ ਇਲਾਵਾ ਜੋ ਹਵਨ ਹੈ, ਉਹਦੇ ਵਿੱਚ ਆਪਾਂ ਅਗਨੀਵਾਸ ਦੇਖਦੇ ਹਾਂ। ਇਹਦੇ ਨਾਲ ਇੱਕ ਹੋਰ ਹੁੰਦਾ, ਦੁਰਗਾ ਕਾ ਪੂਜਨ ਕਹੀਂ ਕਰਦੇ ਹਾਂ, ਨਵਰਾਤਰੀ ਮੇਂ ਹੈ, 9 ਕੇ 9 ਦਿਨ ਆਪਾਂ ਨੂੰ ਅਗਨੀਵਾਸ ਦੇਖਣ ਕੀ ਕੋਈ ਜ਼ਰੂਰਤ ਨਹੀਂ ਹੈ। ਉਸਕੇ ਇਲਾਵਾ ਪੂਰੇ ਸਾਲ ਦੇ ਵਿੱਚ ਆਪਾਂ ਦੁਰਗਾ ਪਾਠ ਕਦੇ ਕਰਦੇ ਤਾਂ ਉਸ 'ਚ ਵੀ ਅਗਨੀਵਾਸ ਨਹੀਂ ਦੇਖਿਆ ਜਾਂਦਾ, ਕਿਉਂਕਿ ਮਾਤਾ ਸਵਯੰ ਜੋ ਹੈ ਜਵਾਲਾ ਸਰੂਪ ਮੰਨੀ ਜਾਂਦੀ ਹੈ।
ਜੀ, ਮਤਲਬ ਇਹ ਜਿਹੜੇ ਚੀਜ਼ਾਂ ਨੇ, ਇਹਨਾਂ ਦੇ ਵਿੱਚ ਦੇਖਣ ਦੀ ਜ਼ਰੂਰਤ ਨਹੀਂ।
ਨਹੀਂ।
ਤੁਸੀਂ ਇੱਕ ਗੱਲ ਹੋਰ ਕਹੀ, ਪਤਾਲ, ਪ੍ਰਿਥਵੀ ਔਰ ਆਕਾਸ਼।
ਹਾਂਜੀ।
ਇਹਨਾਂ ਦੇ ਵਿੱਚ ਅਗਨੀਵਾਸ ਦਾ ਸਮੇਂ ਹੁੰਦਾ। ਇਹ ਵੀ ਥੋੜ੍ਹੀ ਜਿਹੀ ਸਾਡੇ ਦਰਸ਼ਕਾਂ ਨੂੰ ਦੱਸੋ, ਕਿਉਂਕਿ ਦੇਖੋ, ਤੁਸੀਂ ਜਿਹੜੀ ਗੱਲ ਦੱਸਦੇ ਹੋ, ਬੜੇ ਹੀ ਮੰਤਰ ਉਚਾਰਨ ਦੇ ਨਾਲ ਤੇ ਸ਼ੁੱਧ ਭਾਸ਼ਾ ਦੇ ਵਿੱਚ ਦੱਸ ਰਹੇ ਹੋ। ਸਾਡੇ ਦਰਸ਼ਕ ਇਸ ਦਾ ਕੋਈ ਨਾ ਕੋਈ ਲਾਹਾ ਲੈ ਲੈਣਗੇ, ਉਹਨਾਂ ਨੂੰ ਇਸ ਗੱਲ ਦਾ ਸਮਝ ਆ ਜਾਏਗੀ। ਦੋਸਤੋ, ਤੁਸੀਂ ਨੋਟ ਵੀ ਕਰਕੇ ਰੱਖ ਸਕਦੇ ਹੋ, ਕਿਉਂਕਿ ਪੰਡਤ ਜੀ ਬੜੇ ਵਿਦਵਾਨ ਨੇ ਔਰ ਪੂਰੇ ਸ਼ਲੋਕ ਦੇ ਅਨੁਸਾਰ ਤੁਹਾਨੂੰ ਚੀਜ਼ਾਂ ਦੱਸਦੇ ਆ। ਇਸ ਕਰਕੇ ਔਰ ਉਸ ਤੋਂ ਇਲਾਵਾ ਤੁਸੀਂ ਸਾਡੀ ਇਹ ਵੀਡੀਓ ਸੇਵ ਕਰਕੇ ਰੱਖ ਲਓ, ਜਦੋਂ ਕਦੇ ਤੁਸੀਂ ਇਸ ਤਰ੍ਹਾਂ ਦਾ ਕੰਮ ਕਰਦੇ ਹੋ ਤਾਂ ਵੀਡੀਓ ਦੇਖ ਕੇ ਤੁਸੀਂ ਥੋੜ੍ਹਾ ਜਿਹਾ ਗਿਆਨ ਪ੍ਰਾਪਤ ਕਰ ਸਕਦੇ ਹੋ। ਪੰਡਤ ਜੀ, ਤੁਸੀਂ ਇਹ ਵੀ ਜ਼ਰੂਰ ਦੱਸੋ, ਪਤਾਲ, ਪ੍ਰਿਥਵੀ ਤੇ ਆਕਾਸ਼, ਇਸ ਦਾ ਕੀ ਵਰਣਨ?
ਦੇਖੋ, ਇਹਦੇ ਨਾਲ ਮੈਂ ਤੁਹਾਨੂੰ ਇਹਨੂੰ ਕੈਲਕੂਲੇਟ ਕਰਨ ਦਾ ਤਰੀਕਾ ਵੀ ਦੱਸ ਦਿੰਦਾ। ਅੱਛਾ। ਵੀ ਇਹਨੂੰ ਕੈਲਕੂਲੇਟ ਤੁਸੀਂ ਆਪ ਵੀ ਕਰ ਸਕਦੇ ਹੋ, ਸਿਰਫ ਤੁਹਾਨੂੰ ਕਿਆ ਪਤਾ ਹੋਣਾ ਚਾਹੀਦਾ ਕਿ ਅੱਜ ਤਿਥੀ ਕਿਆ ਹੈ ਔਰ ਪਕਸ਼ ਕਿਆ ਚੱਲ ਰਿਹਾ ਹੈ। ਜੀ। ਤਿਥੀ, ਪਕਸ਼ ਔਰ ਵਾਰ ਕਾ ਜੇ ਤੁਹਾਨੂੰ ਪਤਾ ਹੈ ਤਾਂ ਤੁਸੀਂ ਆਪਣੇ ਆਪ ਆਪਣੇ ਹੱਥਾਂ ਨਾਲ ਜੋ ਹੈ ਇਹਨੂੰ ਕੈਲਕੂਲੇਟ ਕਰ ਸਕਦੇ ਹੋ। ਥੋੜ੍ਹੀ ਜਿਹੀ ਮੈਥਮੈਟੀਕਲ ਨੌਲੇਜ ਇਨਸਾਨ ਨੂੰ ਹੋਣੀ ਚਾਹੀਦੀ ਹੈ, ਉਹ ਖੁਦ ਵੀ ਅਗਨੀ ਕਾ ਵਾਸ ਪਤਾ ਕਰ ਸਕਦਾ ਹੈ। ਦੇਖੋ, ਇਹਦੇ 'ਚ ਸਭ ਤੋਂ ਪਹਿਲਾਂ ਦੇਖਿਆ ਜਾਂਦਾ ਹੈ ਕਿ ਆਪਾਂ ਐਤਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਦਿਨ ਗਿਣਦੇ ਹਾਂ। ਜੀ। ਤਾਂ ਐਤਵਾਰ ਨੂੰ ਇੱਕ ਗਿਣਿਆ ਜਾਂਦਾ ਹੈ, ਸੋਮਵਾਰ ਨੂੰ ਦੋ ਗਿਣਿਆ ਜਾਂਦਾ ਹੈ, ਇਸ ਤਰ੍ਹਾਂ ਸ਼ਨੀਵਾਰ ਤੱਕ ਆਂਦੇ ਆਂਦੇ ਸੱਤਵਾਂ ਦਿਨ ਹੋ ਜਾਂਦਾ ਹੈ। ਜੀ। ਤਾਂ ਐਤਵਾਰ ਨੂੰ ਇੱਕ ਮੰਨਾਂਗੇ, ਸੋਮਵਾਰ ਨੂੰ ਦੋ ਮੰਨਾਂਗੇ, ਐਦਾਂ ਕ੍ਰਮਵਾਰ ਇਹ ਇੱਕ ਅਕਸ਼ਰ ਲਿੱਤਾ ਜਾਂਦਾ ਹੈ। ਤੇ ਉਹਦੇ ਨਾਲ ਆਪਾਂ ਦੇਖਦੇ ਹਾਂ ਤਿਥੀ ਕਿਆ ਚੱਲ ਰਹੀ ਹੈ। ਜਿਵੇਂ ਸ਼ੁਕਲ ਪਕਸ਼ ਹੈ, ਕ੍ਰਿਸ਼ਨ ਪਕਸ਼ ਹੈ, ਤਾਂ ਸ਼ੁਕਲ ਪਕਸ਼ ਕੀ ਜੋ ਪ੍ਰਤੀਪਦਾ ਪਹਿਲੀ ਤਿਥੀ ਹੈ, ਉਹਨੂੰ ਇੱਕ ਮੰਨਾਂਗੇ ਔਰ ਅਮਾਵਸਿਆ ਨੂੰ 30 ਮੰਨਾਂਗੇ। ਠੀਕ। ਪੂਰਨਿਮਾ 15 ਹੋਗੀ, ਤਾਂ 16ਵੀਂ ਜੋ ਤਿਥੀ ਹੋਏਗੀ, ਉਹ ਕ੍ਰਿਸ਼ਨ ਪਕਸ਼ ਕੀ ਪ੍ਰਤੀਪਦਾ ਤਿਥੀ ਆ ਜਾਏਗੀ। ਤਾਂ ਇਹਦੇ 'ਚ ਜੋ ਹੈ 1 ਤੋਂ ਲੈ ਕੇ 30 ਤੱਕ ਤਿਥੀਆਂ ਹੋ ਗਈ ਆਪਣੀ। ਤੇ ਇਹ 30 ਤਿਥੀਆਂ ਚੋਂ ਜਿਹੜੀ ਤਿਥੀ ਅੱਜ ਚੱਲ ਰਹੀ ਹੈ, ਉਸਕਾ ਅੰਕ ਲੈ ਲੈਂਗੇ, ਉਸ ਨੂੰ ਆਪਾਂ ਵਾਰ ਦੇ ਅੰਕ ਨਾਲ ਐਡ ਕਰ ਦੇਣਾ ਹੈ, ਪਲੱਸ ਕਰ ਦੇਣਾ ਉਸ ਨੂੰ। ਜੀ। ਜਦ ਇਹ ਦੋਨਾਂ ਦਾ ਐਡੀਸ਼ਨ ਆਪਣੇ ਕੋਲ ਨਿਕਲ ਆਂਦਾ ਹੈ, ਤਾਂ ਉਹਦੇ 'ਚ ਇੱਕ ਪਲੱਸ ਕਰਦੇ ਹੁੰਦੇ ਆ।
1 ਪਲੱਸ ਕਰਨੇ ਕੇ ਬਾਅਦ ਆਪਾਂ ਉਹਨੂੰ 4 ਨਾਲ ਡਿਵਾਈਡ ਕਰਦੇ ਹਾਂ। 4 ਨਾਲ ਡਿਵਾਈਡ ਕਰਕੇ ਜੋ ਸ਼ੇਸ਼ ਬਚਦਾ ਹੈ, ਰਿਮਾਈਂਡਰ ਜੋ ਬਚ ਜਾਂਦਾ ਆਪਣੇ ਕੋਲ, ਉਹ ਸ਼ੇਸ਼ ਦੇ ਨਾਲ ਆਪਾਂ ਨੂੰ ਅਗਨੀਵਾਸ ਪਤਾ ਲੱਗਦਾ ਹੈ। ਜਦ 0 ਜਾਂ 3 ਆਪਣੇ ਕੋਲ ਆਏਗਾ ਤਾਂ ਅਗਨੀਵਾਸ ਪ੍ਰਿਥਵੀ ਤੇ ਹੈ, ਜਦ ਆਪਣੇ ਕੋਲ 1 ਆਏਗਾ ਤਾਂ ਆਕਾਸ਼ ਤੇ ਹੈ, ਅਗਰ 2 ਆਏਗਾ ਤਾਂ ਪਾਤਾਲ 'ਚ ਹੈ। ਅਗਰ ਆਪਾਂ ਪ੍ਰਿਥਵੀ ਵਾਲੇ ਦਿਨ, ਅਗਨੀਵਾਸ ਵਾਲੇ ਦਿਨ ਹਵਨ ਕਰਦੇ ਹਾਂ ਤਾਂ ਉਸ ਹਵਨ ਦਾ ਪੂਰਨ ਫਲ ਆਪਾਂ ਨੂੰ ਪ੍ਰਾਪਤ ਹੁੰਦਾ ਹੈ। ਲੇਕਿਨ ਜੇ ਆਪਾਂ ਆਕਾਸ਼ ਵਾਲੇ ਦਿਨ ਕਰਦੇ ਹਾਂ ਤਾਂ ਪ੍ਰਾਣ ਹਾਨੀਕਾਰਕ ਸ਼ਾਸਤਰਾਂ 'ਚ ਬਤਾਇਆ ਗਿਆ ਹੈ। ਔਰ ਜੇ ਆਪਾਂ ਪਾਤਾਲ ਵਾਲੇ ਦਿਨ ਕਰਦੇ ਹਾਂ ਤਾਂ ਧਨ ਹਾਨੀਕਾਰਕ ਆਪਾਂ ਨੂੰ ਉਹ ਹਵਨ ਬਤਾਇਆ ਗਿਆ ਹੈ।
ਮਤਲਬ ਕਰ ਰਹੇ ਆਪਾਂ ਹਵਨ, ਪਰ ਉਹਦੇ ਨਾਲ ਜੇਕਰ ਸਹੀ ਅਗਨੀਵਾਸ ਨਹੀਂ ਹੋਇਆ ਤੇ ਧਨ ਦੀ ਹਾਨੀ ਹੋ ਸਕਦੀ ਹੈ, ਪ੍ਰਾਣ
ਪ੍ਰਾਣ ਹਾਨੀ ਹੋ ਸਕਦੀ ਹੈ। ਦੇਖੋ, ਪਰਿਆਵਰਨ ਨੂੰ ਤਾਂ ਉਹਦੇ ਨਾਲ ਫਾਇਦਾ ਹੀ ਹੋਏਗਾ ਕਿਉਂਕਿ ਹਵਨ ਹੈ, ਉਹਦੇ 'ਚ ਆਪਾਂ ਸਮੱਗਰੀ ਅੱਛੀ ਪਾ ਰਹੇ ਹਾਂ, ਲੇਕਿਨ ਉਹ ਜਿਸ ਮੰਤਵ ਨਾਲ ਆਪਾਂ ਨੇ ਕੀਤਾ ਹੈ, ਜੋ ਆਪਣਾ ਮਨੋਕਾਮਨਾ ਸੀ, ਸੰਕਲਪ ਸੀ, ਉਹ ਪੂਰਾ ਨਹੀਂ ਹੁੰਦਾ ਉਹਦੇ ਨਾਲ।
ਅੱਛਾ, ਤੁਸੀਂ ਬਹੁਤ ਸਾਰੀ ਡਿਟੇਲ ਦਿੱਤੀ ਹੈ, ਪਰ ਇੱਕ ਵਾਰ ਦਰਸ਼ਕਾਂ ਨੂੰ ਇਹ ਮਤਲਬ ਥੋੜਾ ਕੈਲਕੂਲੇਟ ਕਰਕੇ ਦਿਖਾ ਦਿਓ, ਕਿਉਂਕਿ ਜਿਵੇਂ ਤੁਸੀਂ ਦੱਸਿਆ ਹੈ, ਸਮਝ ਨਹੀਂ ਆਏਗੀ ਕਈ ਬੰਦਿਆਂ ਨੂੰ।
ਦੇਖੋ, ਤੁਸੀਂ ਇੱਕ ਉਦਾਹਰਣ ਦੇ ਦਿਓ ਵੀ ਇਸ ਵਾਰ ਨੂੰ, ਇਸ ਤਿਥੀ ਨੂੰ ਆਪਾਂ ਕੈਲਕੂਲੇਟ ਕਰਨਾ ਹੈ। ਜਿਵੇਂ ਅੱਜ ਦਾ ਹੀ ਉਦਾਹਰਣ ਆਪਾਂ ਲੈ ਲੈਂਦੇ ਹਾਂ। ਅੱਜ ਤਿਥੀ ਕਿਆ ਹੈ? ਅੱਜ ਦਸਵੀਂ ਹੈ।
ਦਸਵੀਂ।
ਦੇਖ ਲੈਂਦੇ ਹਾਂ।
ਜੀ।
ਦਸਵੀਂ ਹੈ। देखो, शुक्ल पक्ष की 10वीं तिथि है आज। वार क्या है आज?
ਮੰਗਲਵਾਰ।
मंगलवार है। ਐਤਵਾਰ, ਸੋਮਵਾਰ, ਮੰਗਲਵਾਰ, 3 ਮੰਗਲਵਾਰ का आ ਗਿਆ। 10ਵੀਂ ਤਿਥੀ का 10 ਆ ਗਿਆ। 10 ਔਰ 3 13। 13 ਦੇ ਵਿੱਚ 1 ਐਡ ਕਰਤਾ ਆਪਾਂ ਨੇ, 14 ਹੋ ਗਿਆ। 14 ਨੂੰ ਆਪਾਂ ਨੇ 4 ਨਾਲ ਭਾਗ ਦੇਣਾ ਹੈ। 4 ਨਾਲ ਭਾਗ ਦੇਵਾਂਗੇ ਤਾਂ ਉਹਨੂੰ ਦੇਖੋ, ਆਪਾਂ ਅਗਰ ਕੈਲਕੂਲੇਟਰ 'ਚ ਭਾਗ ਦੇਵਾਂਗੇ ਜਾਂ ਫੋਨ 'ਚ ਦੇਵਾਂਗੇ ਆਪਾਂ ਤੋਂ ਉਹ ਰਿਮਾਈਂਡਰ ਨਹੀਂ ਨਿਕਲੇਗਾ, ਸ਼ੇਸ਼ ਨਹੀਂ ਨਿਕਲੇਗਾ। ਉਹਨੂੰ ਆਪਾਂ ਜੇ ਪੁਰਾਣੀ ਵਿਧੀ ਨਾਲ ਜੋ ਆਪਾਂ ਕਾਗਜ਼ ਦੇ ਵਿੱਚ ਭਾਗ ਦਿੰਦੇ ਹੁੰਦੇ ਸੀ, ਡਿਵਾਈਡ ਕਰਦੇ ਸੀ, ਉੱਦਾਂ ਕਰੋਗੇ ਤਾਂ 4 ਤੀਆ 12 ਕੱਟ ਗਿਆ, 2 ਰਹਿ ਗਿਆ। 14 ਆਇਆ ਸੀ ਨਾ ਆਪਣਾ, ਤਾਂ 14 ਵਿੱਚੋਂ ਆਪਣਾ 2 ਸ਼ੇਸ਼ ਰਹਿ ਗਿਆ। ਹੁਣ 2 ਸ਼ੇਸ਼ ਰਹਿਣ ਤੇ ਇੱਥੇ ਆਂਦਾ ਕਿ ਪਾਤਾਲ ਦੇ ਵਿੱਚ ਅਗਨੀ ਕਾ ਵਾਸ ਹੈ। ਤਾਂ ਆਪਾਂ ਇਹਦੇ ਨਾਲ ਬੜੀ ਈਜ਼ੀਲੀ ਕੈਲਕੂਲੇਟ ਕਰ ਲਿਆ ਕਿ ਅਗਨੀ ਕਾ ਵਾਸ ਕਹਾਂ ਹੈ। ਸਿਰਫ ਤਿਥੀ ਔਰ ਵਾਰ ਕਾ ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈ, ਪਕਸ਼ ਕਾ ਪਤਾ ਹੋਣਾ ਚਾਹੀਦਾ ਕਿ ਹੰਧੇਰ ਚੱਲ ਰਿਹਾ ਹੈ ਕਿ ਚਾਨਣ ਚੱਲ ਰਿਹਾ ਹੈ।
ਮਤਲਬ ਕਾਫੀ ਕਹਿ ਲਈਏ ਕਿ ਬੜੀ ਅਹਿਮ ਔਰ ਮਹੱਤਵਪੂਰਨ ਗੱਲ ਇਹ ਹੈ ਕਿ ਜਦੋਂ ਤੁਸੀਂ ਹਵਨ ਕਰਨਾ ਹੈ ਤੇ ਅਗਨੀਵਾਸ ਦਾ ਤੁਹਾਨੂੰ ਸਹੀ ਪਤਾ ਹੋਣਾ ਚਾਹੀਦਾ, ਜੇਕਰ ਤੁਸੀਂ ਉਸ ਹਵਨ ਦਾ ਕੋਈ ਫਾਇਦਾ ਲੈਣਾ ਚਾਹੁੰਦੇ ਹੋ, ਕੋਈ ਪੁੰਨ ਲੈਣਾ ਚਾਹੁੰਦੇ ਹੋ, ਕੋਈ ਲਾਭ ਲੈਣਾ ਚਾਹੁੰਦੇ ਹੋ। ਸੋ ਬੜੀ ਵੱਡੀ ਗੱਲ ਹੈ ਜੀ। ਪਰ ਬਹੁਤ ਵਾਰ ਅਸੀਂ ਦੇਖਿਆ ਲੋਕ ਕਢਵਾਉਂਦੇ ਨਹੀਂ ਇਸ ਚੀਜ਼ ਨੂੰ, ਜਾਂ ਫਿਰ ਉਹ ਕਹਿ ਦਈਏ ਵੀ ਲੋਕ ਅੱਜ ਕੱਲ੍ਹ ਫਾਰਮੈਲਿਟੀ ਕਰਦੇ ਆ ਵੀ ਹਾਂ ਜੀ ਪੰਡਤ ਜੀ ਸਾਡੇ ਹਵਨ ਕਰ ਦਿਓ ਜੀ, ਅਸੀਂ ਤਾਂ ਵੀਰਵਾਰ ਨੂੰ ਫ੍ਰੀ ਹਾਂ ਜਾਂ ਅਸੀਂ ਐਤਵਾਰ ਨੂੰ ਫ੍ਰੀ ਹਾਂ ਜੀ, ਸਾਡੇ ਹਵਨ ਕਰ ਦਿਓ ਆ ਕੇ।
ਦੇਖੋ, ਉਸ ਚੀਜ਼ ਦਾ ਜਦ ਬੈਨੀਫਿਟ ਹੀ ਨਹੀਂ ਹੋਣਾ ਤਾਂ ਉਹ ਆਪਣੇ ਸਿਰਫ ਦਿਖਾਵੇ ਦਾ ਕਾਰਕ ਰਹਿ ਜਾਂਦਾ ਹੈ। ਆਪਾਂ ਸਿਰਫ ਦਿਖਾਣ ਵਾਸਤੇ ਜਾਂ ਮਨ ਕੀ ਸੰਤੁਸ਼ਟੀ ਵਾਸਤੇ, ਆਪਣੇ ਆਪ ਨੂੰ ਖੁਸ਼ ਕਰਨ ਵਾਸਤੇ ਉਹ ਹਵਨ ਕਰ ਲੈਂਦੇ, ਲੇਕਿਨ ਜੋ ਸੰਕਲਪ ਆਪਾਂ ਨੇ ਲਿਆ ਉਸਕੀ ਪੂਰਤੀ ਨਹੀਂ ਹੁੰਦੀ। ਧੀਰੇ ਧੀਰੇ ਆਪਾਂ ਨੂੰ ਲੱਗਦਾ ਹੈ ਕਿ ਇਹਨਾਂ ਚੀਜ਼ਾਂ 'ਚ ਕੁਝ ਨਹੀਂ ਰੱਖਿਆ। ਜਦ ਆਪਾਂ ਉਹ ਵਿਧੀ ਨਾਲ ਉਸ ਕੰਮ ਨੂੰ ਨਹੀਂ ਕਰਦੇ ਤਾਂ ਆਪਣਾ ਮਨ ਉੱਠਣਾ ਸ਼ੁਰੂ ਹੋ ਜਾਂਦਾ ਹੈ, ਤੇ ਜਿਵੇਂ ਆਪਣਾ ਮਨ ਉੱਠਦਾ ਆਪਾਂ ਦੋ ਚਾਰ ਨੂੰ ਹੋਰ ਕਹਿੰਦੇ ਕਿ ਅਸੀਂ ਕਰਿਆ ਸੀ ਜੀ, ਕੁਝ ਨਹੀਂ ਹੋਇਆ।
ਮਤਲਬ ਕਹਿ ਲਈਏ ਕਿ ਕਮੀ ਆਪਣੇ 'ਚ ਹੁੰਦੀ ਹੈ, ਆਪਾਂ ਦੇ ਦੂਜੇ ਨੂੰ ਰਹੇ ਹੁੰਦੇ ਹਾਂ।
ਦੇਖੋ, ਇਸ ਦੇ ਵਿੱਚ ਜੇ ਆਪਾਂ ਕਿਸੇ ਤੋਂ ਸਲਾਹ ਲੈ ਕੇ ਉਹ ਦਿਨ ਕੱਢਦੇ ਆ ਤਾਂ ਦੇਖਣ ਵਾਲਾ ਜ਼ਰੂਰ ਆਪਾਂ ਨੂੰ ਅਗਨੀਵਾਸ ਕੱਢ ਕੇ ਹੀ ਦਿਨ ਦੇਗਾ।
ਕਈ ਵਾਰ ਕੁਝ ਵਿਡੰਬਨਾ ਹੁੰਦੀ ਹੈ ਵੀ ਲਾਸਟ ਵਾਲੇ ਦਿਨ ਜੇ 5 ਦਿਨ ਦਾ ਕਿਸੇ ਦਾ ਪ੍ਰੋਗਰਾਮ ਹੈ, ਪਾਠ ਹੈ, ਉੱਥੇ ਪੰਜਵੇਂ ਦਿਨ ਨਹੀਂ ਅਗਨੀਵਾਸ ਬਣ ਰਿਹਾ, ਤਾਂ ਆਪਾਂ ਇੱਕ ਦਿਨ ਪਹਿਲਾਂ ਜੇ ਅਗਨੀਵਾਸ ਹੈ ਤਾਂ ਪਹਿਲਾਂ ਹੀ ਅਗਨੀ ਪ੍ਰਜਵਲਿਤ ਕਰ ਲੈਂਦੇ ਹਾਂ, ਤਾਂ ਕਿ ਅਗਨੀ ਜੋ ਹਵਨ ਕੀ ਹੈ ਉਹ ਅਗਨੀਵਾਸ ਵਾਲੀ ਰਹੇ। ਉਹਨੂੰ ਅਖੰਡ ਰੱਖ ਕੇ ਆਪਾਂ ਅਗਲੇ ਦਿਨ ਉਸ ਹਵਨ ਦੀ ਪੂਰਨਾਹੁਤੀ ਕਰਦੇ ਹਾਂ।
ਮਤਲਬ ਜੇ ਕਿਸੇ ਨੇ ਭਗਵਤ ਕਰਾਈ ਹੈ, ਇੱਕ ਦਿਨ ਪਹਿਲਾਂ ਹਵਨ ਕਰਨਾ ਹੁੰਦਾ ਜਾਂ 2 ਦਿਨ ਪਹਿਲਾਂ ਹਵਨ ਕਰਨਾ ਹੁੰਦਾ, ਉਸ ਦਿਨ ਨਹੀਂ ਨਿਕਲ ਰਿਹਾ ਅਗਨੀਵਾਸ, ਤਾਂ 2 ਦਿਨ ਪਹਿਲਾਂ ਉਸ ਤੇ ਅਗਨੀ ਪ੍ਰਜਵਲਿਤ ਕਰ ਲੈਣ।
ਦੇਖੋ, ਜੋ ਭਾਗਵਤ ਪੁਰਾਣ ਹੁੰਦਾ ਉਸਕਾ ਤਾਂ ਅਸੀਂ ਵੈਸੇ ਵੀ ਮੋਸਟਲੀ 2-3 ਦਿਨ ਪਹਿਲਾਂ ਹੀ ਅਗਨੀਵਾਸ ਦੇਖ ਲੈਂਦੇ ਹਾਂ, ਕਿਉਂਕਿ ਉਸ 'ਚ ਆਹੁਤੀਆਂ ਜ਼ਿਆਦਾ ਹੁੰਦੀਆਂ। ਤੇ ਆਪਾਂ ਜੇ ਲਾਸਟ ਦਿਨ ਹਵਨ ਕਰਨ ਲੱਗਦੇ ਹਾਂ ਤਾਂ ਉਸ 'ਚ ਬਹੁਤ ਘੱਟ ਆਪਣੇ ਕੋਲ ਸਮਾਂ ਹੁੰਦਾ ਹੈ। ਜੇ ਲਾਸਟ ਦਿਨ ਆਪਾਂ ਹਵਨ ਕਰਨ ਲੱਗਦੇ ਹਾਂ, ਆਪਣੇ ਕੋਲ ਬਹੁਤ ਘੱਟ ਸਮਾਂ ਹੁੰਦਾ, ਇਸ ਲਈ ਆਪਾਂ 3 ਦਿਨ ਪਹਿਲਾਂ ਤੋਂ ਹੀ ਅਗਨੀਵਾਸ ਦੇਖਿਆ ਹੁੰਦਾ ਤੇ ਉਸ ਦਿਨ ਆਪਾਂ ਅਗਨੀ ਪ੍ਰਜਵਲਿਤ ਕਰਕੇ ਆਪਾਂ ਉਸ ਦਿਨ ਹਵਨ ਸ਼ੁਰੂ ਕਰ ਦਿੰਦੇ ਹਾਂ। ਅਖੰਡ ਹਵਨ ਰੱਖ ਕੇ ਆਪਾਂ ਅਗਲੇ ਦਿਨ ਉਸ 'ਚ ਆਹੁਤੀਆਂ ਪਾਉਂਦੇ ਹਾਂ, ਫਿਰ ਉਸ ਤੋਂ ਤੀਜੇ ਦਿਨ ਆਪਾਂ ਉਸ ਨੂੰ ਪੂਰਨ ਆਹੁਤੀ ਦੇ ਦਿੰਦੇ ਹਾਂ।
ਜੀ, ਮਤਲਬ ਬਹੁਤ ਮਹੱਤਵਪੂਰਨ ਜਾਣਕਾਰੀ ਜਿਹੜੀ ਹੈ ਅੱਜ ਪੰਡਤ ਜੀ ਨੇ ਤੁਹਾਡੇ ਨਾਲ ਸਾਂਝੀ ਕੀਤੀ ਹੈ। ਦੋਸਤੋ, ਜੇਕਰ ਤੁਸੀਂ ਕੋਈ ਪੁੰਨ ਦਾ ਕੰਮ ਕਰਨਾ ਹੈ, ਕੋਈ ਧਰਮ ਦਾ ਕੰਮ ਕਰਨਾ ਹੈ, ਤਾਂ ਕਿਰਪਾ ਕਰਕੇ ਉਸ ਨੂੰ ਪੂਰਨ ਵਿਧੀ ਦੇ ਨਾਲ ਕਰੋ। ਜਿਹੜੇ ਉਸ ਦੇ ਗਿਆਨੀ ਨੇ, ਜਿਨ੍ਹਾਂ ਨੂੰ ਉਸ ਬਾਰੇ ਜਾਣਕਾਰੀ ਹੈ, ਉਹਨਾਂ ਤੋਂ ਪੁੱਛ ਕੇ ਹੀ ਕਰੋ। ਇਹ ਨਹੀਂ ਕਿ ਤੁਸੀਂ ਆਪਣੀ ਮਰਜ਼ੀ ਨਾਲ ਕਹਿ ਦਿਓ ਕਿ ਜੀ ਆਹ ਐਤਵਾਰ ਨੂੰ ਕਰ ਦਿਓ ਜਾਂ ਵੀਰਵਾਰ ਨੂੰ ਜਾਂ ਸ਼ੁੱਕਰਵਾਰ ਨੂੰ, ਜਦੋਂ ਸਾਡੇ ਕੋਲ ਟਾਈਮ ਆ ਉਦੋਂ ਕਰ ਦਿਓ। ਇਸ ਤਰ੍ਹਾਂ ਨਹੀਂ ਹੁੰਦਾ। ਜਿਸ ਦੇ ਵਿੱਚ ਕਿ ਅਗਨੀਵਾਸ ਇੱਕ ਮੁੱਖ ਚੀਜ਼ ਦੱਸੀ ਹੈ ਕਿ ਇਸ ਤੋਂ ਬਿਨਾਂ ਕੀਤੇ ਹੋਏ ਹਵਨ ਦਾ ਕੋਈ ਵੀ ਲਾਭ ਨਹੀਂ ਹੁੰਦਾ। ਕਈ ਵਾਰ ਉਲਟ ਹਾਨੀ ਹੋ ਜਾਂਦੀ ਹੈ। ਜੇਕਰ ਆਕਾਸ਼ ਦੇ ਵਿੱਚ ਹੈ ਤੇ ਪ੍ਰਾਣ ਹਾਨੀ ਹੋ ਸਕਦੀ ਹੈ, ਜੇਕਰ ਪਤਾਲ ਦੇ ਵਿੱਚ ਹੈ ਤਾਂ ਧਨ ਹਾਨੀ ਹੋ ਸਕਦੀ ਹੈ। ਜੇਕਰ ਪ੍ਰਿਥਵੀ ਦੇ ਉੱਤੇ ਹੈ ਅਗਨੀਵਾਸ ਤਾਂ ਤੁਹਾਨੂੰ ਉਸ ਦਾ 100% ਲਾਭ ਮਿਲੇਗਾ, ਜਿਸ ਮਹੱਤਵ ਨੂੰ ਲੈ ਕੇ ਤੁਸੀਂ ਉਹ ਹਵਨ ਜਿਹੜਾ ਰੱਖਿਆ। ਸੋ ਇਸ ਕਰਕੇ ਗਿਆਨੀ ਵਿਦਵਾਨ ਬ੍ਰਾਹਮਣਾਂ ਤੋਂ ਪੁੱਛ ਕੇ ਹੀ ਮਹੂਰਤ ਲੈ ਕੇ ਅਗਨੀਵਾਸ ਕਢਾ ਕੇ ਤੁਸੀਂ ਹਵਨ ਕਰੋ, ਤਾਂ ਜੋ ਤੁਹਾਨੂੰ ਉਸ ਹਵਨ ਦਾ ਪੂਰਾ ਫਲ ਪ੍ਰਾਪਤ ਹੋਵੇ। ਸੋ ਇਸ ਤਰ੍ਹਾਂ ਦੀ ਜਾਣਕਾਰੀਆਂ ਤੁਹਾਡੇ ਨਾਲ ਹੋਰ ਵੀ ਸਾਂਝੀਆਂ ਕਰਦੇ ਰਹਾਂਗੇ। ਬਣੇ ਰਹੋ Arth TV Punjab ਦੇ ਨਾਲ। ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ।